ਸੰਤ ਲੂਕਾ ਦੀ ਅੰਜੀਲ, ਉਸ ਦਾ 18 ਅਧਿਆਇ, ਉਸ ਦੀ 27 ਆਇਤ। ਇਸ ਜਗ੍ਹਾ ਤੇ ਵਚਨ ਦੇ ਵਿੱਚ ਲਿਖਿਆ ਆ, ਕਿੰਨਿਆਂ ਦੇ ਕੋਲੇ ਪ੍ਰਭੂ ਦਾ ਵਚਨ ਹੈ? ਓਕੇ। ਸੋ ਸੰਤ ਲੂਕਾ ਦੀ ਅੰਜੀਲ, ਉਸ ਦਾ 18 ਅਧਿਆਇ, ਉਸ ਦੀ 27 ਆਇਤ ਲਿਖਿਆ, ਪਰ ਉਸ ਆਖਿਆ, that means ਪ੍ਰਭੂ ਯਿਸੂ ਨੇ ਆਖਿਆ, ਜਿਹੜੀਆਂ ਗੱਲਾਂ, ਮੇਰੇ ਨਾਲ ਬੋਲੀਏ, ਸਾਰੇ ਮੇਰੇ ਨਾਲ ਮਿਲ ਕੇ ਬੋਲੋ, ਜਿਹੜੀਆਂ ਗੱਲਾਂ ਮਨੁੱਖਾਂ ਤੋਂ ਅਣਹੋਣੀਆਂ ਨੇ, ਉਹ ਪਰਮੇਸ਼ਰ ਤੋਂ ਹੋ ਸਕਦੀਆਂ ਹਨ। ਫਿਰ ਮੇਰੇ ਨਾਲ ਇਹ ਵਚਨ ਨੂੰ ਪੜ੍ਹੋ, ਜਿਹੜੀਆਂ ਗੱਲਾਂ ਮਨੁੱਖਾਂ ਤੋਂ ਅਣਹੋਣੀਆਂ ਨੇ, ਉਹ ਗੱਲਾਂ ਪਰਮੇਸ਼ਰ ਤੋਂ ਹੋ ਸਕਦੀਆਂ ਨੇ। ਆਮੀਨ। ਉੱਚੀ ਆਵਾਜ਼ ਬੋਲੀਏ, ਆਮੀਨ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ। ਪਰਮੇਸ਼ਵਰ ਜਦੋਂ ਸਾਨੂੰ ਆਜ਼ਾਦ ਕਰਦਾ, ਜਦੋਂ ਸਾਨੂੰ ਚੰਗਿਆ ਕਰਦਾ ਹੈ, ਓਕੇ, ਉਸ ਤੋਂ ਪਹਿਲਾਂ ਉਹ ਸਾਡਾ ਵਿਸ਼ਵਾਸ, ਫੇਥ, ਦਿਲ ਚੈੱਕ ਕਰਦਾ ਹੈ। ਅਸੀਂ ਮੂੰਹ ਦੇ ਨਾਲ ਕਹਿ ਰਹੇ ਹਾਂ, ਪ੍ਰਭੂ ਮੈਂ ਵਿਸ਼ਵਾਸ ਕਰਦਾ ਵਾਂ, ਪ੍ਰਭੂ ਉਹ ਨਹੀਂ ਦੇਖਦਾ, ਪ੍ਰਭੂ ਤੁਹਾਡਾ ਦਿਲ ਚੈੱਕ ਕਰਦਾ ਹੈ। ਆਮੀਨ। ਪ੍ਰਭੂ ਕੀ ਕਰਦਾ ਹੈ? ਦਿਲ ਚੈੱਕ ਕਰਦਾ ਹੈ ਕਿ ਇਹਦੇ ਦਿਲ ਦੇ ਵਿੱਚ ਇਹ ਈਮਾਨ ਹੈਗਾ ਏ ਕਿ ਸੱਚਮੁੱਚ ਇਹ ਚੰਗਾ ਕੀਤਾ ਜਾਏਗਾ। ਇਹਦੇ ਦਿਲ ਦੇ ਵਿੱਚ ਇਹ ਈਮਾਨ ਹੈਗਾ ਏ ਕਿ ਸੱਚਮੁੱਚ ਇਹ ਬਲੈਸ ਹੋਏਗਾ। ਇਹਦੇ ਦਿਲ ਦੇ ਵਿੱਚ ਈਮਾਨ ਹੈਗਾ ਏ ਕਿ ਇਹ ਸੱਚਮੁੱਚ ਆਜ਼ਾਦ ਹੋਏਗਾ, ਛੁਟਕਾਰਾ ਪਾਏਗਾ। ਇੱਕ ਦਿਨ ਪ੍ਰਭੂ ਯਿਸੂ ਗੁਰੂ ਜਾ ਰਹੇ ਸੀ ਔਰ ਬਹੁਤ ਵੱਡੀ ਭੀੜ ਯਿਸੂ ਦੇ ਪਿੱਛੇ ਜਾ ਰਹੀ ਸੀ। ਸਭ ਸੁਣ ਰਹੇ ਨੇ? ਪਿੱਛੇ ਜਿਹੜੇ ਬੈਠੇ ਨੇ, ਸਭ ਨੂੰ ਸਮਝ ਆ ਰਹੀ ਹੈ? ਯਿਸੂ ਗੁਰੂ ਜਾ ਰਹੇ ਨੇ ਔਰ ਬਹੁਤ ਵੱਡੀ ਭੀੜ ਜੋ ਗਿਣਤੀ ਤੋਂ ਬਾਹਰ ਹੈ, ਉਹ ਯਿਸੂ ਦੇ ਪਿੱਛੇ ਜਾ ਰਹੀ ਆ ਰਹੀ ਹੈ। ਯਿਸੂ ਅੱਗੇ ਅੱਗੇ ਜਾ ਰਹੇ ਨੇ, ਭੀੜ ਪਿੱਛੇ ਹੈ। ਉਹ ਭੀੜ ਬਿਮਾਰਾਂ ਦੇ ਨਾਲ ਭਰੀ ਹੋਈ ਹੈ, ਜਿਹੜੇ ਦੁੱਖਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਫਸੇ ਨੇ, ਉਹਨਾਂ ਦੇ ਨਾਲ ਉਹ ਭੀੜ ਭਰੀ ਹੋਈ ਹੈ। ਕੋਈ ਕਹਿ ਰਿਹਾ ਮੇਰੀ ਵਾਰੀ ਆ ਜਾਏ, ਮੈਂ ਹੱਥ ਰਖਾ ਲਵਾਂ, ਕੋਈ ਕਹਿ ਰਿਹਾ ਮੇਰੀ ਵਾਰੀ ਆ ਜਾਏ, ਮੈਂ ਪ੍ਰਾਰਥਨਾ ਕਰਵਾ ਲਾਂ, ਕੋਈ ਕਹੇ ਮੇਰੀ ਵਾਰੀ। ਲੇਕਿਨ ਉਸ ਭੀੜ ਦੇ ਵਿੱਚ ਇੱਕ ਭੈਣ ਆਈ ਜਿਹੜੀ 12 ਸਾਲਾਂ ਤੋਂ ਬਿਮਾਰ ਸੀ।
ਕਿੰਨੇ ਸਾਲਾਂ ਤੋਂ? ਔਰ ਵਚਨ ਦੇ ਵਿੱਚ ਲਿਖਿਆ ਹੈ, ਉਸ ਨੂੰ ਲਹੂ ਵਹਿਣ ਦੀ ਬਿਮਾਰੀ ਸੀ। ਔਰ ਵਚਨ ਦੇ ਵਿੱਚ ਲਿਖਿਆ, ਉਹ ਹਕੀਮਾਂ ਦੇ ਕੋਲ, ਡਾਕਟਰਾਂ ਦੇ ਕੋਲ ਜਾ ਕੇ ਥੱਕ ਚੁੱਕੀ ਸੀ। ਔਰ ਜਿਹੜੇ ਨਹੀਂ ਥੱਕੇ, ਮੈਂ ਤੁਹਾਨੂੰ ਇਹੀ ਦੁਆ ਕਰਦਾ ਵਾਂ ਕਿ ਤੁਹਾਨੂੰ ਪ੍ਰਭੂ ਨਾ ਸਮਾਂ ਦੇਵੇ। ਲੇਕਿਨ ਜਿਹੜੇ ਡਾਕਟਰ ਬਦਲ ਬਦਲ ਕੇ, ਹਾਂ, ਦੇਸੀ ਡਾਕਟਰ ਤੋਂ ਟਰਾਈ ਕਰਦੇ ਆ ਦਵਾਈ, ਅੰਗਰੇਜ਼ੀ ਤੋਂ ਟਰਾਈ ਕਰਦੇ ਆ ਦਵਾਈ, ਆਯੁਰਵੈਦਿਕ ਤੋਂ, ਸਾਰੇ ਵੈਦ ਟਰਾਈ ਕਰਦੇ ਆ, ਲੇਕਿਨ ਕਿਤੋਂ ਵੀ ਫਰਕ ਨਹੀਂ ਪੈਂਦਾ। ਔਰ ਇਹ ਜਿਹੜੀ ਭੈਣ ਸੀ, 12 ਸਾਲਾਂ ਤੋਂ ਬਿਮਾਰ ਹੈ ਔਰ ਲਹੂ ਵਹਿਣ ਦੀ ਬਿਮਾਰੀ ਹੈ। ਔਰ ਪਵਿੱਤਰ ਵਚਨ ਦੇ ਵਿੱਚ ਲਿਖਿਆ, ਅਲੱਗ-ਅਲੱਗ ਹਕੀਮਾਂ ਦੇ ਕੋਲ, ਡਾਕਟਰਾਂ ਦੇ ਕੋਲ ਗਈ, ਲੇਕਿਨ ਕੋਈ ਫਰਕ ਨਹੀਂ ਪਿਆ, ਥੱਕ ਗਈ। Yes or no? Yes or no? ਕਈ ਵਾਰੀ ਅਸੀਂ ਦਵਾਈਆਂ ਖਾ ਖਾ ਕੇ ਅੱਕ ਜਾਂਦੇ ਹਾਂ, ਅੱਕ ਜਾਂਦੇ ਹਾਂ। ਪ੍ਰਭੂ, ਕਿੰਨੀਆਂ ਕੁ ਗੋਲੀਆਂ ਮੈਂ ਖਾਵਾਂ, ਕਿੰਨੀ ਕੁ ਮੈਡੀਸਨ ਮੈਂ ਖਾਵਾਂ? Yes or no? ਔਰ ਇਸੇ ਤਰ੍ਹਾਂ ਇਹ ਭੈਣ ਵਿਚਾਰੀ ਥੱਕ ਚੁੱਕੀ ਸੀ, ਦਵਾਈ ਖਾ ਖਾ ਕੇ ਅੱਕ ਚੁੱਕੀ ਸੀ। ਲੇਕਿਨ ਵਚਨ ਦੇ ਵਿੱਚ ਲਿਖਿਆ, ਜਦੋਂ ਇਹ ਘਰੋਂ ਚੱਲੀ, ਇਹਨੇ ਸੋਚਿਆ, ਕਹਿੰਦੀ ਭੀੜ ਬਹੁਤ ਹੈ, ਲੇਕਿਨ ਮੇਰੇ ਤੋਂ ਹੋ ਸਕਦਾ ਯਿਸੂ ਗੁਰੂ ਨੂੰ ਨਾ ਮਿਲਿਆ ਜਾਏ, ਲੇਕਿਨ ਮੈਂ ਵੀ ਜਦੋਂ ਯਿਸੂ ਗੁਰੂ ਜਾ ਰਹੇ ਹੋਣਗੇ, ਮੈਂ ਪਿੱਛੋਂ ਦੀ ਭੱਜ ਕੇ ਜਾਂ ਜਾ ਕੇ ਉਸ ਦੇ ਪੱਲੇ ਨੂੰ ਛੂ ਲਵਾਂਗੀ। ਆਮੀਨ। ਉਸ ਦੇ ਪੱਲੇ ਨੂੰ ਛੂ ਲਵਾਂਗੀ। ਔਰ ਵਚਨ ਦੇ ਵਿੱਚ ਲਿਖਿਆ, ਇਸਨੇ ਦਿਲ ਦੇ ਵਿੱਚ ਆਖਿਆ, ਕਹਿੰਦੀ ਅਗਰ ਮੈਂ ਪੱਲੇ ਨੂੰ ਛੂ ਲਿਆ, ਕੱਪੜੇ ਨੂੰ ਛੂ ਲਿਆ, ਤੇ ਇਹਨੇ ਅੰਦਰ ਆਪਣੇ ਦਿਲ ਦੇ ਇਹ ਨਿਹਚਾ ਬਣਾ ਲਈ। ਕਹਿੰਦੀ ਮੈਨੂੰ ਹੱਥ ਰਖਾਉਣ ਦੀ ਵੀ ਜ਼ਰੂਰਤ ਨਹੀਂ, ਮੈਨੂੰ ਗੱਲਾਂ ਕਰਨ ਦੀ ਜ਼ਰੂਰਤ ਨਹੀਂ ਯਿਸੂ ਦੇ ਨਾਲ, ਸਿਰਫ ਮੈਂ ਪਿੱਛੋਂ ਜਾ ਕੇ ਪ੍ਰਭੂ ਦੇ ਕੱਪੜੇ ਨੂੰ ਹੌਲੀ ਛੂਵਾਂਗੀ ਔਰ ਮੈਂ ਚੰਗੀ ਹੋ ਜਾਵਾਂਗੀ। ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਔਰ ਉਹ ਡਰਦੀ ਹੋਈ, ਕੰਬਦੀ ਹੋਈ ਗਈ ਹੈ, ਯਿਸੂ ਗੁਰੂ ਜਾ ਰਹੇ ਨੇ ਔਰ ਜਾ ਕੇ ਉਸਦੇ ਪੱਲੇ ਨੂੰ ਛੂ ਲਿਆ। ਔਰ ਵਚਨ ਦੇ ਵਿੱਚ ਲਿਖਿਆ, ਜਿਵੇਂ ਯਿਸੂ ਗੁਰੂ ਦੇ ਪੱਲੇ ਨੂੰ ਛੂਇਆ, ਵਚਨ ਦੇ ਵਿੱਚ ਲਿਖਿਆ ਉਸੇ ਵੇਲੇ, ਉਸੇ ਘੜੀ ਉਹ ਔਰਤ ਚੰਗੀ ਹੋ ਗਈ। ਉਸੇ ਘੜੀ। ਯਿਸੂ ਮਸੀਹ ਜਾ ਰਹੇ ਨੇ, ਯਿਸੂ ਗੁਰੂ ਨੂੰ ਨਹੀਂ ਪਤਾ ਕੌਣ ਕੱਪੜੇ ਛੂੰਹਦਾ ਪਿਆ, ਲੇਕਿਨ ਇਹ ਭੈਣ ਨੇ ਜਦੋਂ ਪੱਲੇ ਨੂੰ ਛੂਇਆ, ਯਿਸੂ ਗੁਰੂ ਉੱਥੇ ਰੁਕ ਗਏ ਔਰ ਆਪਣੇ ਚੇਲਿਆਂ ਨੂੰ ਪੁੱਛਣ ਲੱਗੇ, ਕਹਿੰਦੇ ਮੁੜ ਕੇ ਕਹਿੰਦੇ ਮੈਨੂੰ ਕਿੰਨੇ ਛੂਇਆ ਹੈ?
ਚੇਲੇ ਕਹਿਣ ਲੱਗੇ, ਕਹਿੰਦੇ ਗੁਰੂ ਇੰਨੀ ਭੀੜ ਹੈ, ਤੁਸੀਂ ਕਹਿੰਦੇ ਕਿੰਨੇ ਛੂਇਆ? ਭੀੜ ਕਹਿੰਦੇ ਤੁਹਾਡੇ ਉੱਤੇ ਡਿੱਗ ਰਹੀ ਹੈ, ਗਿਰ ਰਹੀ ਹੈ ਭੀੜ, ਤੁਸੀਂ ਕਹਿੰਦੇ ਕਿੰਨੇ ਛੂਇਆ? ਕਹਿੰਦਾ ਨਹੀਂ, ਕਹਿੰਦਾ ਕੋਈ ਪਰਸਨ ਸਪੈਸ਼ਲ ਸੀ ਜਿਹੜਾ ਨਿਹਚਾ ਦੇ ਨਾਲ ਸੀ, ਉਹਨੇ ਮੈਨੂੰ ਛੂਇਆ ਕਿਉਂਕਿ ਮੈਨੂੰ ਲੱਗਾ ਆ ਮੇਰੇ ਵਿੱਚੋਂ ਸ਼ਕਤੀ, ਮੇਰੇ ਵਿੱਚੋਂ ਮਸਾ ਨਿਕਲਿਆ ਆ ਔਰ ਜਾ ਕੇ ਉਸ ਬਿਮਾਰ ਨੂੰ ਚੰਗਾ ਕੀਤਾ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਕੁਝ ਗੱਲਾਂ ਦਾ ਸਾਨੂੰ ਨਹੀਂ ਪਤਾ। ਅਨੋਇੰਟਿੰਗ ਕੀ ਹੈ ਕਈਆਂ ਨੂੰ ਇਹ ਨਹੀਂ ਪਤਾ, ਕਈਆਂ ਨੂੰ ਮੱਸਾ ਦਾ ਨਹੀਂ ਪਤਾ ਮੱਸਾ ਕੀ ਹੈ, ਕਈਆਂ ਨੂੰ ਇਹ ਨਹੀਂ ਪਤਾ ਬਿਮਾਰ ਚੰਗਾ ਕਿਵੇਂ ਹੁੰਦਾ ਹੈ, ਹੱਥ ਰੱਖਣ ਦੇ ਨਾਲ ਚੰਗਾ ਹੁੰਦਾ ਹੈ, ਬੋਲਣ ਦੇ ਨਾਲ ਚੰਗਾ ਹੁੰਦਾ ਹੈ, ਕਿਵੇਂ ਚੰਗਾ ਹੁੰਦਾ ਹੈ। ਆਮੀਨ। ਸਾਡੀ ਸੋਚ ਬਣੀ ਹੁੰਦੀ ਕਿ ਹੱਥ ਰੱਖਣ ਦੇ ਨਾਲ ਚੰਗੇ ਹੁੰਦੇ ਆ, ਹੱਥ ਰੱਖਣ ਦੇ ਨਾਲ ਨਹੀਂ, ਛੂਹਣ ਦੇ ਨਾਲ ਵੀ ਚੰਗੇ ਹੋ ਸਕਦੇ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਕੱਲਾ ਛੂਹਣ ਦੇ ਨਾਲ ਨਹੀਂ, ਜੇ ਪਰਛਾਵੇਂ ਦੇ ਵਿੱਚੋਂ ਦੀ ਕੋਈ ਨਿਕਲ ਜਾਏਗਾ ਉਹ ਵੀ ਚੰਗਾ ਹੋ ਸਕਦਾ ਹੈ। ਕੋਈ ਸਮਝ ਰਿਹਾ ਕਿ ਨਹੀਂ ਸਮਝ ਰਿਹਾ? ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਜਦੋਂ ਪਤਰਸ ਸਤਸੰਗ ਕਰ ਰਹੇ ਸੀ, ਭਰੇ ਹੋਏ ਸੀ ਘਰ, ਜਗ੍ਹਾ ਨਹੀਂ ਮਿਲਣ ਦੇ ਲਈ, ਉਹ ਜਦੋਂ ਜਾਣ ਵਾਲੇ ਸੀ, ਲਿਖਿਆ ਬਿਮਾਰ ਆ ਕੇ ਗਲੀਆਂ ਦੇ ਵਿੱਚ ਪੈ ਗਏ। ਬਿਮਾਰ ਕਿੱਥੇ ਪੈ ਗਏ ਨੇ? ਕਹਿੰਦੇ ਜਦੋਂ ਪਤਰਸ ਲੰਘੇਗਾ, ਮੇਰਾ ਪਰਛਾਵਾਂ ਨਾ, ਕਹਿੰਦੇ ਪਤਰਸ ਲੰਘੇਗਾ, ਇਹਦਾ ਪਰਛਾਵਾਂ ਸਾਡੇ ਬਿਮਾਰ ਦੇ ਉੱਤੇ ਪਏ ਜਾਂ ਮੇਰੇ ਉੱਤੇ ਪਏ, ਕਹਿੰਦੇ ਅਸੀਂ ਠੀਕ ਹੋ ਜਾਵਾਂਗੇ। ਉਹਨਾਂ ਛੂਇਆ ਵੀ ਨਹੀਂ ਹੈ, ਪਤਰਸ ਨੇ ਹੱਥ ਨਹੀਂ ਰੱਖਿਆ, ਕੱਲਾ ਸ਼ੈਡੋ ਦੇ ਨਾਲ, ਪਰਛਾਵੇਂ ਦੇ ਨਾਲ। ਕਹਿੰਦੇ ਅਗਰ ਪਰਛਾਵਾਂ ਵੀ ਪੈ ਜਾਏ, ਕਹਿੰਦੇ ਅਸੀਂ ਆਜ਼ਾਦ ਹੋ ਜਾਵਾਂਗੇ। ਤੇ ਜਦੋਂ ਪਤਰਸ ਲੰਘ ਰਿਹਾ ਸੀ, ਪਰਛਾਵਾਂ ਚੱਲ ਰਿਹਾ ਸੀ, ਜਿੰਨਾ ਜਿੰਨਾ ਦੇ ਉੱਪਰ ਪਰਛਾਵਾਂ ਡਿੱਗ ਰਿਹਾ ਸੀ ਉਹ ਚੰਗੇ ਹੋ ਰਹੇ ਸੀ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਨੂੰ ਚੰਗਿਆਈ ਦੀ ਨੌਲੇਜ, ਗਿਆਨ ਹੋਣਾ ਚਾਹੀਦਾ ਹੈ। ਚੰਗਿਆਈ ਫਲੋ ਕਿਵੇਂ ਹੁੰਦੀ ਹੈ। ਆਮੀਨ। ਮੈਂ ਇੱਕ ਦਿਨ ਪ੍ਰਚਾਰ ਕਰ ਰਿਹਾ ਸੀ ਬੜੇ ਸਾਲ ਪਹਿਲੇ, ਮੈਂ ਦੱਸ ਰਿਹਾ ਸੀ ਬਰਕਤ ਨੂੰ ਲੈਣਾ ਨਹੀਂ ਹੁੰਦਾ, ਬਰਕਤ ਨੂੰ ਖੋਣਾ ਹੁੰਦਾ ਹੈ। ਬਰਕਤ ਨੂੰ ਰਿਸੀਵ ਕਰਨਾ ਅਲੱਗ ਹੈ, ਬਰਕਤ ਨੂੰ ਖੋਣਾ ਅਲੱਗ ਹੈ। ਪ੍ਰਭੂ ਦੇ ਜਨ ਤੋਂ ਬਰਕਤ ਨੂੰ, ਉੱਚੀ ਬੋਲੋ, ਖੋਣਾ, ਰਿਸੀਵ ਨਹੀਂ ਕਰਨਾ, ਖੋਣਾ। ਇਹਦੇ ਵਿੱਚ ਬੜਾ ਗਹਿਰਾ ਅੰਤਰ ਆ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਉੱਚੀ ਆਵਾਜ਼ ਵਿੱਚ ਬੋਲੋ ਆਮੀਨ। ਕੋਈ ਸਿੱਖ ਰਿਹਾ? ਇੱਕ ਸਟੋਰੀ ਮੈਂ ਤੁਹਾਨੂੰ ਦੱਸਣ ਲੱਗਾ ਹਾਂ, ਉਸ ਤੋਂ ਬਾਅਦ ਆਪਾਂ ਪ੍ਰਾਰਥਨਾ ਕਰਾਂਗੇ। ਰਸੂਲਾਂ ਦੀ ਕਿਤਾਬ ਉਸ ਦਾ 14 ਅਧਿਆਇ।
ਉਸ ਦੀ 8 ਹੈ, ਪੜੋ ਜੀ। 14 ਦੇ ਉਸ ਦੀ 8 ਹੈ, ਜਲਦੀ ਦੇ ਨਾਲ ਪੜੋ।
ਲੁਸਤਰਾ ਵਿੱਚ ਇੱਕ ਮਨੁੱਖ ਪੈਰਾਂ ਤੋਂ ਨਿਰਬਲ ਬੈਠਾ ਸੀ।
ਧਿਆਨ ਨਾਲ ਸੁਣਨਾ, ਇੱਕ ਪਿੰਡ ਆ, ਪਿੰਡ ਦਾ ਨਾਮ ਲੁਸਤਰਾ ਸੀ ਔਰ ਲਿਖਿਆ ਉਸ ਜਗ੍ਹਾ ਤੇ ਇੱਕ ਪਰਸਨ ਬੈਠਾ ਆ ਜੋ ਪੈਰਾਂ ਤੋਂ ਨਿਰਬਲ, ਮਤਲਬ ਕਿ ਪੈਰ ਕੰਮ ਨਹੀਂ ਕਰ ਰਹੇ ਔਰ ਜਮਾਂਦਰੂ ਲੰਗਾ ਆ। ਜਮਾਂਦਰੂ, ਮੇਬੀ ਤੁਸੀਂ ਲਾਸਟ ਸੰਡੇ ਮੇਬੀ ਗਵਾਹੀ ਸੁਣ ਰਹੇ ਸੀ ਨਾ, ਉਹ ਮੇਬੀ ਅੱਜ ਵੀ ਸ਼ਾਇਦ ਇੱਥੇ ਹੋਣਗੇ। ਉਹਨਾਂ ਦਾ ਬੇਬੀ ਸੀ ਜਿਹੜਾ ਜਨਮ ਤੋਂ ਨਹੀਂ ਸੀ ਬੋਲ ਰਿਹਾ, ਸੁਣ ਰਹੇ ਸੀ ਨਾ? ਸੋ ਸੇਮ ਇਸ ਜਗ੍ਹਾ ਤੇ ਲਿਖਿਆ ਉਹ ਜਮਾਂਦਰੂ ਲੰਗਾ ਹੈ, ਪੈਦਾ ਹੀ ਲੰਗੜਾ, ਪੈਦਾ ਹੀ ਲੰਗਾ ਪੈਦਾ ਹੋਇਆ ਹੈ, ਤੁਰ ਨਹੀਂ ਸਕਦਾ। ਅੱਗੇ ਪੜ੍ਹੀਏ।
ਪਰ ਕਦੇ ਨਹੀਂ ਸੀ ਤੁਰਿਆ।
ਕਦੇ ਵੀ ਆਪਣੀ ਲਾਈਫ ਦੇ ਵਿੱਚ ਉਹ ਤੁਰਿਆ ਨਹੀਂ। ਸਾਰੇ ਸੁਣ ਰਹੇ ਨੇ? ਸਭ ਸੁਣ ਰਹੇ ਨੇ? ਜੋ ਆਪਣੀ ਲਾਈਫ ਦੇ ਵਿੱਚ ਕਦੇ ਤੁਰਿਆ ਨਹੀਂ, ਲੇਕਿਨ ਲੁਸਤਰਾ ਪਿੰਡ ਦੇ ਵਿੱਚ। ਆਮੀਨ। ਪਹਿਲਾ ਵਚਨ ਕੀ ਪੜਿਆ ਆਪਾਂ? ਪਹਿਲਾ ਵਚਨ ਜੋ ਹੁਣ ਜਿਹੜਾ ਪੜਿਆ ਸੀ ਆਪਾਂ, ਜੋ ਮਨੁੱਖਾਂ ਤੋਂ, ਉਹ ਕੌਣ ਕਰ ਸਕਦਾ? ਜੋ ਮੇਰੇ ਤੋਂ ਅਨਹੋਣਾ ਹੈ ਉਹ ਕੌਣ ਕਰ ਸਕਦਾ? ਜੋ ਤੁਹਾਡੇ ਤੋਂ ਅਨਹੋਣਾ ਹੈ ਕੌਣ ਕਰ ਸਕਦਾ? ਮੈਂ ਤੁਹਾਨੂੰ ਦੱਸਣਾ ਚਾਹਣਾ, ਇਹ ਸਾਡਾ ਬ੍ਰੇਨ, ਸਾਡਾ ਦਿਮਾਗ ਜੋ ਸੋਚ ਵੀ ਨਹੀਂ ਸਕਦਾ, ਉਹ ਵੀ ਕੰਮ ਪਰਮੇਸ਼ਵਰ ਕਰ ਸਕਦਾ ਹੈ। ਆਮੀਨ। ਉੱਚੀ ਆਵਾਜ਼ 'ਚ ਬੋਲੀਏ ਆਮੀਨ। ਇਹ ਮਨੁੱਖ ਨਿਰਬਲ ਪੈਰਾਂ ਤੋਂ, ਜਮਾਂਦਰੂ, ਇਹ ਕਦੇ ਤੁਰਿਆ ਨਹੀਂ ਹੈ, ਲੇਕਿਨ ਉਸ ਜਗ੍ਹਾ ਤੇ ਪ੍ਰਭੂ ਦਾ ਜਨ ਜਦੋਂ ਗਿਆ ਪੌਲਸ, 9 ਆਇਤ ਪੜ੍ਹੀਏ।
ਉਸ ਨੇ ਪੌਲਸ ਨੂੰ ਗੱਲਾਂ ਕਰਦਿਆਂ ਸੁਣਿਆ।
ਸੁਣੋ ਧਿਆਨ ਦੇ ਨਾਲ, ਇਹ ਚੰਗਾ ਕਿਵੇਂ ਹੋਇਆ? ਸਾਰੇ ਤੁਹਾਨੂੰ ਸੁਣੋ, ਸੁਣੋ, ਸੁਣੋ। ਲਿਖਿਆ ਉਸ ਨੇ ਪੌਲਸ ਨੂੰ ਕੀ ਕੀਤਾ? ਗੱਲਾਂ ਕਰਦੇ। ਮੇਰੇ ਨਾਲ ਬੋਲੋ, ਸੁਣਿਆ। ਉੱਚੀ ਆਵਾਜ਼ 'ਚ ਬੋਲੋ, ਸੁਣਿਆ। ਜਦੋਂ ਮੈਂ ਪਿਛਲਿਆਂ ਦਾ ਧਿਆਨ ਨਹੀਂ ਸੀ ਖਿੱਚਿਆ ਨਾ, ਉਹਨਾਂ ਨੂੰ ਪੁੱਛ ਰਿਹਾ ਸੀ ਕੀ ਕਹਿ ਰਹੇ, ਕੋਈ ਪਤਾ ਨਹੀਂ, ਬੈਠੇ ਬੰਦਗੀ ਚ ਸੁਣ ਨਹੀਂ ਰਹੇ। ਚੰਗਿਆਈ ਚਮਤਕਾਰ ਸੁਣਨ ਦੇ ਨਾਲ ਵੀ ਹੁੰਦਾ ਹੈ। ਹਲੋ, ਸਮਝ ਆ ਰਹੀ? ਤੁਸੀਂ ਮੇਬੀ ਸੋਚੋਗੇ ਹਾਂ ਹਰ ਐਤਵਾਰ ਸੁਣਦੇ ਹੀ ਸੁਣਦੇ। ਨਹੀਂ, ਤੁਹਾਨੂੰ ਨਹੀਂ ਪਤਾ ਸੁਣਨ ਦੇ ਨਾਲ ਕੀ ਹੁੰਦਾ। ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਅਗਰ ਸੱਪ ਆਪਣੇ ਕੰਨ ਬੰਦ ਕਰ ਲਵੇ, ਕਹਿੰਦਾ ਜਿਹੜਾ ਬੀਨ ਵਜਾਉਣ ਵਾਲਾ ਹੈ, ਜਿੰਨੀ ਮਰਜ਼ੀ ਡੀਪ ਬੀਨ ਵਜਾਏ, ਜਿੰਨੇ ਮਰਜ਼ੀ ਰਾਗ ਕੱਢੇ, ਕਹਿੰਦਾ ਉਹ ਸੱਪ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦਾ। ਸੱਪ ਨੂੰ ਆਪਣੇ ਵਚਨ ਦੇ ਵਿੱਚ ਲਿਖਿਆ ਕਿਉਂ? ਕਿਉਂਕਿ ਸੱਪ ਨੇ ਆਪਣੇ ਕੰਨ ਕੀ ਕਰ ਲਏ ਨੇ? ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਦਾ ਨਾ, ਕਈ ਵਾਰੀ ਮੈਂ ਇੰਨਾ ਡੀਪ ਗਹਿਰਾ ਨਹੀਂ ਜਾਂਦਾ। ਔਰ ਬੁੱਧਵਾਰ ਦੀ ਮੈਂ ਸਪੈਸ਼ਲ ਆਪਣੇ ਸਪਿਰਚੁਅਲ ਜਿਹੜੇ ਸਨਸ ਤੇ ਡਾਟਰ ਨੇ ਉਹਨਾਂ ਦੇ ਲਈ ਮੀਟਿੰਗ ਰੱਖੀ ਹੈ। ਔਰ ਮੈਂ ਚਾਹੁੰਦਾ ਵਾਂ ਜਿਹੜੇ ਡੀਪ ਸਮੁੰਦਰ ਦੇ ਵਿੱਚ ਤਾਰੀ ਲਾਣਾ ਚਾਹੁੰਦੇ ਨੇ, ਨੌਲੇਜ ਦੇ ਵਿੱਚ, ਗਿਆਨ ਦੇ ਵਿੱਚ, ਤੁਹਾਡਾ welcome ਹੈ। ਇਹ ਤੁਹਾਨੂੰ ਕੋਈ ਦੱਸ ਨਹੀਂ ਸਕਦਾ ਕਿ ਚੰਗਿਆਈਆਂ ਕਿਵੇਂ ਹੁੰਦੀਆਂ। ਚੰਗਿਆਈ ਕਰ ਸਕਦੇ ਨੇ, ਹੋ ਸਕਦੀ, ਲੇਕਿਨ ਹੁੰਦੀਆਂ ਕਿਵੇਂ ਨੇ। ਲੁਸਤਰਾ ਦੇ ਵਿੱਚ ਜਿਹੜਾ ਮਨੁੱਖ ਹੈ, ਪਹਿਲਾ ਪੁਆਇੰਟ ਕੀ ਲਿਖਿਆ ਹੈ? ਹਾਂ, ਨੋ, ਪੌਲਸ ਦੀਆਂ ਗੱਲਾਂ ਨੂੰ ਕੀ ਕੀਤਾ ਹੈ? ਸੁਣਿਆ। There is a power in hearing. ਆਪਣੇ ਕੋਲੇ ਨੋਟ ਕਰ ਲਓ ਪਲੀਜ਼, ਜਿਹੜੇ ਡਾਇਰੀਆਂ ਲੈ ਕੇ ਬੈਠੇ ਹੋਏ ਹੋ, ਸੁਣਨ ਦੇ ਵਿੱਚ ਸਾਮਰਥ ਹੈ। ਫਿਰ ਕਹੇ ਆਮੀਨ। ਸੁਣਨ ਦੇ ਵਿੱਚ ਕੀ ਹੈਗੀ ਹੈ? ਸੁਣਨ ਦੇ ਵਿੱਚ ਤੁਹਾਡੀ ਚੰਗਿਆਈ ਹੈ, ਸੁਣਨ ਦੇ ਵਿੱਚ ਤੁਹਾਡਾ ਚਮਤਕਾਰ ਹੈ, ਸੁਣਨ ਦੇ ਵਿੱਚ ਤੁਹਾਡੀ ਚੰਗਿਆਈ, ਤੁਹਾਡੀ ਗਵਾਹੀ ਹੈ। ਔਰ ਸ਼ੈਤਾਨ ਨੇ ਸਾਡੇ ਮਨ 'ਚ ਕੀ ਭਰਿਆ ਹੁੰਦਾ? ਬੰਦਗੀ ਖਤਮ ਹੋਏਗੀ, ਫਿਰ ਦੁਆ ਹੋਏਗੀ, ਫਿਰ ਚੰਗਿਆਈ ਹੋਏਗੀ। ਇੱਥੇ ਇਹ ਜਿਹੜਾ ਪਰਸਨ ਪੈਰਾਂ ਤੋਂ ਨਿਰਬਲ ਬੈਠਾ, ਇਹ ਨਹੀਂ ਸੀ ਸੋਚਦਾ ਕਿ ਲਾਸਟ, ਲੇਕਿਨ ਸੁਣ ਰਿਹਾ ਸੀ ਗੱਲਾਂ ਪੌਲਸ ਦੀਆਂ, ਧਿਆਨ ਦੇ ਨਾਲ ਸੁਣ ਰਿਹਾ ਸੀ। ਅੱਗੇ ਪੜ੍ਹੀਏ।
ਇਸ ਨੇ ਉਹਦੇ ਵੱਲ ਧਿਆਨ ਕਰਕੇ ਜਾਂ ਵੇਖਿਆ।
ਹੁਣ ਧਿਆਨ ਦਿਓ, ਜਦੋਂ ਪੌਲਸ ਨੂੰ ਸੁਣ ਰਿਹਾ ਆ ਤੇ ਵਚਨ ਦੇ ਵਿੱਚ ਲਿਖਿਆ, ਧਿਆਨ ਦਿਓ ਕੀ ਲਿਖਿਆ ਆ, ਪੌਲਸ ਨੇ ਵੀ ਕੀ ਕੀਤਾ? ਕੀ ਲਿਖਿਆ ਵਚਨ ਦੇ ਵਿੱਚ? ਕੀ ਪੜਿਆ? ਵੇਖਿਆ ਜਾਂ ਧਿਆਨ ਨਾਲ ਵੇਖਿਆ? ਤੁਹਾਨੂੰ ਪਤਾ ਹੈ ਇਹਨਾਂ ਦੋਨਾਂ 'ਚ ਫਰਕ ਹੈਗਾ? ਹੈਲੋ, ਸਮਝ ਆ ਰਹੀ ਕਿ ਨਹੀਂ ਆ ਰਹੀ? ਦੋਨਾਂ ਗੱਲਾਂ ਦੇ ਵਿੱਚ ਫਰਕ ਜੇ ਧਿਆਨ ਨਾਲ ਸੁਣ ਲੈਣਾ। ਇੱਕ ਹੁੰਦਾ ਦੇਖਣਾ, ਧਿਆਨ ਦੇ ਨਾਲ ਵੇਖਣਾ। ਪੌਲਸ ਨੇ ਦੇਖਿਆ ਨਹੀਂ। ਹੈਲੋ, ਪੌਲਸ ਨੇ ਦੇਖਿਆ, ਕੀ ਕੀਤਾ? ਕੀ ਕੀਤਾ? ਉੱਚੀ ਬੋਲੋ। ਮੇਬੀ ਤੁਸੀਂ ਕਈ ਵਾਰੀ ਦੇਖਿਆ ਹੋਣਾ ਹੈ ਜਾਂ ਤੁਹਾਡੇ ਨਾਲ ਹੋਇਆ ਹੋਣਾ ਹੈ, ਜਿਨ੍ਹਾਂ ਵਿੱਚ ਦੁਸ਼ਟ ਆਤਮਾ ਦੀਆਂ, ਮੈਂ 2 ਮਿੰਟ ਦੇਖ ਲਵਾਂ ਨਾ ਉਹਨਾਂ ਵੱਲ, ਸਮਝ ਰਹੇ ਹੋ ਕੀ ਹੋਣਾ ਸ਼ੁਰੂ ਹੋ ਜਾਂਦਾ ਹੈ ਸਿਰਫ 2 ਮਿੰਟ ਦੇਖਣ ਦੇ ਨਾਲ।
ਸਾਰੇ ਸਮਝ ਰਹੇ ਹੋ ਕਿ ਨਹੀਂ ਸਮਝ ਰਹੇ? ਸੋ ਪੌਲਸ ਨੇ ਜਦੋਂ ਧਿਆਨ ਦੇ ਨਾਲ ਦੇਖਿਆ, ਜਸਟ ਧਿਆਨ ਦੇ ਨਾਲ ਦੇਖਿਆ, ਪੌਲਸ ਨੇ ਅਨੋਇੰਟਿੰਗ ਨੂੰ ਰਿਲੀਜ਼ ਕੀਤਾ, ਮਸਹ ਨੂੰ ਖੋਲਿਆ। ਮਸਹ ਨੂੰ ਕੀ ਕੀਤਾ ਹੈ? ਖੋਲਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜੇ ਅਮੀਰ ਹੋਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਚੰਗੇ ਹੋਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਗਰੀਬੀ ਤੋਂ ਬਾਹਰ ਆਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਜਿਹੜੇ ਆਪਣੀ ਲਾਈਫ ਦੇ ਵਿੱਚ ਆਪਣੇ ਲੈਵਲ ਨੂੰ ਵੱਧਦਾ ਹੋਇਆ ਵੇਖਣਾ ਚਾਹੁੰਦੇ ਨੇ। ਇਹ ਦੋ ਕੰਮ ਕਰਿਆ ਜੇ, ਮੈਨੂੰ ਧਿਆਨ ਨਾਲ ਸੁਣਿਆ ਜੇ। ਸਾਰੇ ਸਮਝ ਰਹੇ ਹੋ? ਮੈਨੂੰ ਕੀ ਕਰਨਾ? ਧਿਆਨ ਦੇ ਨਾਲ ਸੁਣਨਾ ਔਰ ਦੇਖਣਾ ਹੈ, that's all. ਤੁਹਾਡੇ ਚਮਤਕਾਰ ਆਲਰੇਡੀ ਹੋ ਚੁੱਕੇ ਨੇ ਯਿਸੂ ਮਸੀਹ ਦੇ ਨਾਮ ਵਿੱਚ। ਕਿਸੇ ਨੂੰ ਸਮਝ ਆ ਰਹੀ? ਕਈਆਂ ਨੂੰ ਨਹੀਂ ਪਤਾ। ਅਗਰ ਮੈਂ ਪੁੱਛਾਂ, ਯਿਸੂ ਮਸੀਹ ਨੇ ਪਾਣੀ ਤੋਂ ਦਾਖਰਸ ਬਣਾਇਆ, ਯਿਸੂ ਮਸੀਹ ਨੇ ਪਾਣੀ ਤੋਂ ਕੀ ਪ੍ਰਾਰਥਨਾ ਕੀਤੀ? ਪ੍ਰਾਰਥਨਾ ਕੀਤੀ, ਹੱਥ ਰੱਖੇ, ਕੀ ਕੀਤਾ? ਹੁਣ ਸਿੱਖ ਗਏ ਨੇ। ਉੱਚੀ ਆਵਾਜ਼ 'ਚ ਬੋਲੋ ਆਮੀਨ। ਕਹਿੰਦੇ ਤਾਂ ਪਾਣੀ ਹੈ ਹੀ ਨਹੀਂ। ਯਿਸੂ ਮਸੀਹ ਨੇ ਕਿਹਾ ਮੱਟ ਪਾਣੀ ਦੇ ਨਾਲ ਭਰ ਦੋ। ਮੱਟ ਪਾਣੀ ਦੇ ਨਾਲ ਕੀ ਕਰੋ? ਭਰ ਦੋ। ਪ੍ਰਾਰਥਨਾ ਨਹੀਂ ਹੋਈ, that's all. ਪਾਣੀ ਅੰਗੂਰਾਂ ਦਾ ਰਸ ਬਣ ਗਿਆ। ਕਿਸੇ ਨੂੰ ਸਮਝ ਆ ਰਹੀ ਹੈ? ਅਗਰ ਮੈਂ ਤੁਹਾਨੂੰ ਦੇਖ ਰਿਹਾ ਹਾਂ, ਮਿਰੇਕਲ ਹੋ ਰਿਹਾ ਤੁਹਾਡੇ ਲਈ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਅਗਰ ਮੈਂ ਤੁਹਾਨੂੰ ਦੇਖ ਰਿਹਾ ਹਾਂ, ਬਿਮਾਰੀਆਂ ਜਾ ਰਹੀਆਂ ਨੇ।
ਆਮੀਨ।
ਅਗਰ ਮੈਂ ਤੁਹਾਨੂੰ ਦੇਖ ਰਿਹਾ ਹਾਂ, ਤੁਹਾਡਾ ਲੈਵਲ ਚੇਂਜ ਹੋ ਰਿਹਾ ਯਿਸੂ ਦੇ ਨਾਮ।
ਆਮੀਨ।
ਤੇ ਤੁਹਾਡਾ ਆਮੀਨ ਵੱਡਾ ਤੇ ਹੋ ਰਿਹਾ ਯਿਸੂ ਨਾਮ ਦੇ ਵਿੱਚ।
ਆਮੀਨ।
ਕਿਸੇ ਨੂੰ ਸਮਝ ਆ ਰਹੀ ਕਿ ਨਹੀਂ ਆ ਰਹੀ? ਤੁਹਾਨੂੰ ਉਸ ਸੀਕ੍ਰੇਟ ਕੋਡ ਪਤਾ ਹੋਣਾ ਚਾਹੀਦਾ ਹੈ। ਹੁੰਦੀ ਬੀਣ ਹੈ, ਤੁਹਾਨੂੰ ਫੜਾ ਦਵੋ, ਹੋ ਸਕਦਾ ਸੱਪ ਆ ਕੇ ਤੁਹਾਨੂੰ ਡੰਗ ਮਾਰ। ਯੈਸ ਔਰ ਨੋ? ਲੇਕਿਨ ਜਦੋਂ ਜੋਗੀ ਵਜਾਉਂਦਾ ਨਾ ਬੀਣ, ਟਿੰਗ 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 ਟਿੰਗ, ਯੈਸ ਔਰ ਨੋ? ਸੱਪ ਬਾਹਰ ਆ ਜਾਂਦਾ। ਯੈਸ ਔਰ ਨੋ? ਹਾਂ ਜਾਂ ਨਾ? ਜੋਗੀਆਂ ਕੋਲ ਬੀਣ ਦੇਖੀ ਕਿ ਨਹੀਂ ਦੇਖੀ? ਅੱਜ ਕੱਲ ਤਾਂ ਨਹੀਂ ਮੈਂ ਦੇਖਿਆ ਜ਼ਿਆਦਾ, ਪਹਿਲਾਂ ਦੇਖਦੇ ਹੁੰਦੇ ਸੀ ਜੋਗੀ ਸੱਪ ਲੈ ਕੇ ਆਉਂਦੇ ਸੀ ਹਨਾ, ਬੀਣ ਵਜਾ ਕੇ ਵਿਖਾ, ਉਹ ਬੀਣ ਵਜਾਉਂਦੇ ਸੀ। ਯੈਸ ਔਰ ਨੋ? ਬੋਲੋ ਹਾਂ ਜਾਂ ਨਾ? ਤੇ ਤੁਸੀਂ ਬੀਣ ਵਜਾ ਕੇ ਵਿਖਾਓ, ਮੇਬੀ ਬੀਣ ਵੀ ਵਿੱਚੇ ਡਿੱਗੇਗੀ ਔਰ ਤੁਸੀਂ ਵੀ ਵਿੱਚੇ ਡਿੱਗੋਗੇ।
ਲੇਕਿਨ ਜਿਹੜਾ ਜੋਗੀ ਹੈ, ਉਹਨੂੰ ਸੀਕ੍ਰੇਟ ਕੋਡ ਪਤਾ ਹੈ। ਜੇ ਮੈਂ ਪੁੱਛਾਂ ਕਿੰਨੇ ਜਣੇ ਨੇ ਵਚਨ ਸੁਣਿਆ ਪਹਿਲਾਂ? ਸੀਕ੍ਰੇਟ ਕੋਡ ਜੋਗੀ ਨੂੰ ਪਤਾ ਹੈ, ਕਿਹੜੀ ਧੁਨ, ਕਿਹੜੀ ਰਾਗ, ਕਿਹੜਾ ਮਿਊਜ਼ਿਕ ਪਲੇ ਕਰਨਾ ਹੈ ਜਿਹਦੇ ਨਾਲ ਸੱਪ ਨੇ ਬਾਹਰ ਆਉਣਾ। ਉੱਚੀ ਆਵਾਜ਼ ਬੋਲੀਏ ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਹਾਂ, ਠੀਕ ਆ, ਹਰ ਐਤਵਾਰ ਸੁਣੀਦਾ ਹੀ ਹੈ, ਦੇਖੀ। You don't know, ਤੁਸੀਂ ਆਪਣਾ ਮਿਰੇਕਲ, ਆਪਣੀ ਚੰਗਿਆਈ, ਆਪਣੀ ਗਵਾਹੀ ਮਿਸ ਕਰ ਲੈਂਦੇ ਹੋ। ਕਿਸੇ ਨੂੰ ਸਮਝ ਆ ਰਹੀ ਜਾਂ ਨਹੀਂ ਆ ਰਹੀ? ਪੌਲਸ ਨੂੰ ਸੁਣ ਰਿਹਾ, ਪੌਲਸ ਨੇ ਐਗਜ਼ੈਕਟ ਦੇਖਿਆ, ਜਸਟ 2 ਮਿੰਟ ਦੇ ਲਈ ਦੇਖਿਆ ਔਰ ਪਵਿੱਤਰ ਵਚਨ ਦੇ ਵਿੱਚ ਕੀ ਲਿਖਿਆ ਹੈ, ਤਾਂ ਉੱਚੀ ਦੇ ਕੇ ਬੋਲਿਆ ਕਿ ਆਪਣੇ ਪੈਰਾਂ ਉੱਤੇ ਸਿੱਧਾ ਖੜਾ ਹੋ, ਤਾਂ ਉਹ ਉਛਲ ਕੇ ਤੁਰਨ ਲੱਗ ਪਿਆ। ਉੱਚੀ ਆਵਾਜ਼ ਬੋਲੀਏ ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਲੁਸਤਰਾ ਦੇ ਵਿੱਚ ਬੜੇ ਲੰਗੜੇ ਹੈਗੇ ਸੀ, ਯਾਦ ਰੱਖਣਾ। ਲੁਸਤਰਾ ਦੇ ਵਿੱਚ ਬੜੇ ਲੰਗੜੇ ਹੈਗੇ ਸੀ, ਬੜੇ ਲੂਲੇ ਹੈਗੇ ਸੀ। ਸਾਰੇ ਸਮਝ ਰਹੇ? ਜਿਹੜੇ ਪੌਲਸ ਨੂੰ ਸੁਣ ਰਹੇ ਸੀ, ਸੁਣ ਰਹੇ ਸੀ, ਠੀਕ ਆ, ਵਚਨ ਹੁੰਦਾ, ਗੀਤਾਂ ਤੋਂ ਬਾਅਦ ਵਚਨ ਜਾਂ ਸੁਣਾਉਂਦੇ ਹੁੰਦੇ ਨੇ, ਫਿਰ ਕਹਿੰਦੇ ਹੁੰਦੇ ਨੇ ਆਓ ਆਪਾਂ ਦੁਆ ਕਰੀਏ, ਫਿਰ ਕਹਿੰਦੇ ਹੁੰਦੇ ਨੇ ਚਲੋ ਬੰਦਗੀ ਖਤਮ ਹੋ ਗਈ। ਉਹ ਲੂਲੇ ਵੀ ਉੱਥੇ ਬੈਠੇ ਹੋਏ ਸੀ। ਯੈਸ ਔਰ ਨੋ? ਲੇਕਿਨ ਜਿਹੜਾ ਇਹ ਲੂਲਾ ਸੀ, ਇਹ ਕੀ ਕਰ ਰਿਹਾ ਹੈ? ਹਾਂ, ਧਿਆਨ ਦੇ ਨਾਲ ਸੁਣ। ਇਹ ਨਹੀਂ ਕਹਿ ਰਿਹਾ ਪਤਾ ਹਾਂ ਪੌਲਸ ਸੁਣਾਉਂਦਾ ਹੁੰਦਾ ਕਲਾਮ, ਫਿਰ ਕਹਿੰਦਾ ਹੁੰਦਾ ਚਲੋ ਦੁਆ ਕਰ ਦਈਏ ਹੁਣ ਆਪਾਂ, ਚਲੋ। ਨਹੀਂ, ਅਗਰ ਉਹ ਵੀ ਸੋਚਦਾ ਦੂਸਰੇ ਲੂਲਿਆਂ ਦੀ ਤਰ੍ਹਾਂ, ਉਹ ਮਿਸ ਕਰ ਸਕਦਾ ਸੀ। ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਲੇਕਿਨ ਇਸਨੇ ਧਿਆਨ ਦੇ ਨਾਲ ਸੁਣਿਆ ਔਰ ਪੌਲਸ ਨੇ ਦੇਖਿਆ, ਸੁਣਿਆ ਔਰ ਦੇਖਿਆ। ਜਿਹੜੇ ਮੈਥ ਜਾਣਦੇ ਨੇ, ਪਲੱਸ ਪਲੱਸ ਕੀ ਹੁੰਦਾ ਹੈ? ਦੇਖ ਲਓ, ਇਹਨਾਂ ਨੂੰ ਇਹ ਨਹੀਂ ਪਤਾ, ਪੜ੍ਹਾਈਆਂ ਇਹਨਾਂ ਨੇ ਕੀਤੀਆਂ, ਦੱਸਦਾ ਮੈਂ ਵਾਂ।
Plus plus minus.
Formula ਕੀ ਹੈ? ਪਲੱਸ ਪਲੱਸ ਕੀ ਹੁੰਦਾ ਹੈ?
ਮਾਈਨਸ।
ਪਲੱਸ ਮਾਈਨਸ ਕੀ ਹੁੰਦਾ ਹੈ?
ਮਾਈਨਸ।
ਸ਼ੁਕਰ ਹੈ। ਮੈਥ ਦੇ ਵਿੱਚ ਵੀ ਫਾਰਮੂਲਾ ਹੁੰਦਾ ਹੈ। ਇਹ ਨਹੀਂ ਹੈ ਪਲੱਸ ਪਲੱਸ ਕੀ ਮਾਈਨਸ, ਤੇ ਮਾਈਨਸ ਲਾਈ ਖਲੋਤਾ ਉਹਦੇ ਨੰਬਰ ਕੱਟੇ ਜਾਂਦੇ। ਇੱਥੇ ਪੌਲਸ ਦਾ ਫਾਰਮੂਲਾ ਆ ਦੇਖਣਾ, ਔਰ ਲੰਗੜੇ ਦਾ ਫਾਰਮੂਲਾ ਕੀ ਹੈ? ਸੁਣਨਾ। ਜਦੋਂ ਸੁਣਨਾ ਔਰ ਦੇਖਣਾ ਮਿਕਸ ਹੋ ਗਏ, ਉਦੋਂ ਚਮਤਕਾਰ ਹੋ ਗਿਆ।
ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਅਗਰ ਤੁਸੀਂ ਸੁਣ ਰਹੇ ਹੋ, ਮੈਂ ਦੇਖ ਰਿਹਾ ਹਾਂ, ਮਿਰੇਕਲ ਚਮਤਕਾਰ ਹੋ ਚੁੱਕੇ ਨੇ ਤੁਹਾਡੇ ਲਈ। ਦੁਆ ਤੋਂ ਬਿਨਾਂ ਵੀ ਤੁਸੀਂ ਗਵਾਹੀ ਦੇ ਨਾਲ ਆ ਰਹੇ ਹੋ ਯੀਸ਼ੂ ਦੇ ਨਾਮ ਦੇ ਵਿੱਚ। ਹੱਥ ਰੱਖਣ ਤੋਂ ਬਿਨਾਂ ਵੀ ਤੁਹਾਡੀ ਲਾਈਫ ਦੇ ਵਿੱਚ ਮਿਰੇਕਲ ਚਮਤਕਾਰ ਆਲਰੇਡੀ ਹੋ ਚੁੱਕੇ ਨੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜੇ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ ਪਈ, ਮੈਨੂੰ ਦੇਖ ਕੇ ਆਮੀਨ ਹੋ ਗਿਆ ਸਮਝੋ ਯੀਸ਼ੂ ਨਾਮ ਦੇ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ।